Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and ਤੇ ਲੱਗੇ ਬਾਬੇ vlog ਦੀ ਸਟਾਰਟਿੰਗ ਕਰਨ।
Preet vlogs ਤੇ।
ਟਾਈਮ ਹੋ ਗਿਆ ਅਰਾਊਂਡ ਸਾਢੇ ਤਿੰਨ, ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਲੱਗੇ vlog ਦੀ ਸਟਾਰਟਿੰਗ ਕਰਨ।
ਹਾਂਜੀ।
ਬਾਕੀ ਚਾਹ ਪੀਣ ਦਾ ਦਿਲ ਸੀਗਾ, ਮੀਤ ਨੂੰ ਕਿਹਾ ਕੁਝ ਖਾਣ ਨੂੰ ਬਣਾਉਣ ਵਾਲਾ। ਮੀਤ ਕੀ ਬਣਾ ਕੇ ਖਵਾਏਂਗੀ?
ਸੈਂਡਵਿਚ।
ਚਲੋ ਠੀਕ ਆ ਮਿੱਤਰੋ, ਤੇ ਅੱਜ ਸੈਂਡਵਿਚ ਬਣਾਉਣ ਲੱਗੀ ਆ ਤੇ ਇਹਦੀ ਰੈਸਪੀ ਦੇਖਦੇ ਆ ਕੀ ਕੁਝ ਪਾਉਂਦੀ ਆ। ਤੇ ਬਾਕੀ ਜਿਹੜੇ ਵੀ ਇਹਨਾਂ ਦੇ vlog ਹੁੰਦੇ ਨੇ ਯਾਰ, ਇਹ ਫੂਡ ਵਾਲੇ ਜੋ ਵੀ ਰੈਸਪੀ ਬਣਾਉਂਦੇ ਨੇ, ਇਹਨਾਂ ਨੂੰ ਦੱਬ ਕੇ ਸਪੋਰਟ ਕਰਿਆ ਕਰੋ। ਤੇ thank you so much, ਸਾਰੇ ਜਣੇ ਵਧੀਆ ਸਪੋਰਟ ਕਰਦੇ ਪਏ ਹੋ। ਬਾਕੀ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਣਾ ਚੱਲੀਏ, ਚਲੋ ਫਿਰ ਚੱਲੀਏ ਕਿਚਨ 'ਚ।
ਹਾਂਜੀ।
ਵੀ ਕੱਢ ਲਿਆ ਮੀਤ ਨੇ ਨਵਾਂ ਸੈਂਡਵਿਚ, ਸੈਂਡਵਿਚ ਨਹੀਂ
ਸੈਂਡਵਿਚ ਮੇਕਰ।
ਸੈਂਡਵਿਚ ਮੇਕਰ, ਤੇ ਵਿੱਚ ਪਾ ਰਹੀ ਇਹ ਕੀ ਕੀ ਬੜਾ ਬੋਲ ਕੇ ਦੱਸੋ ਇੱਧਰ।
ਹਰੀਆਂ ਮਿਰਚਾਂ, ਪਿਆਜ਼ ਤੇ ਆਲੂ ਤੇ ਧਨੀਆ।
ਇਹ ਆਲੂ ਕਿਵੇਂ ਦੇ ਨੇ?
ਇਹ ਆਲੂ ਮਤਲਬ ਨਾ ਕਰਕੇ ਨਾ ਬੋਇਲ, ਇਹਨਾਂ ਨੂੰ ਕੱਦੂਕਸ ਕੀਤਾ ਹੋਇਆ ਹੈ।
ਓਕੇ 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 ਤੇ ਬਸ ਬਾਬੇ ਹੁਣ ਇਹ ਲੱਗੀ ਆ ਬਣਾਉਣਾ ਸੈਂਡਵਿਚ ਤੇ ਕਰਦੇ ਆ ਟੇਸਟ। ਬਣਾਓ ਫਿਰ। ਮੱਖਣ ਵੀ ਪਿਆ, ਬਟਰ ਕੱਢਾਂ ਬਾਹਰ?
ਹਾਂਜੀ ਹਾਂਜੀ।
ਓਕੇ। ਬਾਕੀ ਮਿੱਤਰੋ ਤੁਸੀਂ ਵਧੀਆ ਪਿਆਰ ਦੇਈ ਜਾਂਦੇ ਹੋ ਵਲੋਗਾਂ ਨੂੰ, ਤੇ ਅੱਜ ਵੀ vlog ਜਿਹੜਾ ਮੀਤ ਦਾ, ਇਹ ਇਹ ਮੀਤ ਨੂੰ ਹੀ ਕ੍ਰੈਡਿਟ ਜਾਂਦਾ ਸਾਰਾ, ਕਿਉਂਕਿ ਮਿਹਨਤ ਕਰ ਰਹੀ ਇਹੀ ਸੈਂਡਵਿਚ ਬਣਾਉਣ ਦੀ। ਪਹਿਲਾਂ ਸਾਡੀ ਸਲਾਹ ਸੀ ਕੁਝ ਹੋਰ ਰੈਸਪੀ ਦੀ ਮੀਤ, ਬਟ ਉਹ ਕੈਂਸਲ ਕਰਤੀ ਅਸੀਂ ਕੁਝ ਰੀਜ਼ਨ ਕਰਕੇ।
ਹਾਂਜੀ ਹਾਂਜੀ।
ਮੀਤ ਕਹਿੰਦੀ ਮੇਰਾ ਖਾਣ ਨੂੰ ਮਨ ਨਹੀਂ ਉਹ, ਤਾਂ ਫਿਰ ਇਹ ਕਹਿੰਦੀ ਮੈਂ ਅੱਜ ਸੈਂਡਵਿਚ ਬਣਾ ਕੇ ਖਾਊਂਗੀ। ਸਟਾਰਟਿੰਗ ਕੀ ਕੀ ਪਾ ਰਹੇ?
ਇਹਦੇ 'ਚ ਪਾ ਰਹੀ ਹਾਂ ਮੈਂ ਦੋ ਤਿੰਨ ਚਮਚ ਪਿਆਜ਼ ਦੇ। ਪਿਆਜ਼
ਪਾਈ ਲਓ ਸਾਰੇ, ਵੈਸੇ ਵੀ ਕੋਈ ਚੱਕਰ ਨਹੀਂ, ਇਹ ਤਾਂ ਵਧੀਆ ਹੀ ਹੈ।
ਨਹੀਂ ਨਹੀਂ, ਠੀਕ ਹੈ। ਥੋੜ੍ਹੀਆਂ ਜਿਹੀਆਂ ਪਾ ਰਹੀ ਹਾਂ ਹਰੀਆਂ ਮਿਰਚਾਂ।
ਓਕੇ।
ਠੀਕ ਆ ਜੀ। ਥੋੜ੍ਹਾ ਜਿਹਾ ਪਾ ਰਹੇ ਹਾਂ ਹਰੀਆ ਹਰਾ ਧਨੀਆ, ਹਰੀਆ ਨਹੀਂ ਹਰਾ।
ਅੱਜ ਅੱਜ ਬੰਦ
ਉਹ ਕਦੀ ਕਦੀ ਟੰਗ ਸਲਿੱਪ ਹੋ ਜਾਂਦੀ ਹੈ, ਟੰਗ ਤੋਂ ਲੈਂਗੁਏਜ।
ਟੰਗ ਕਿ ਜੀਭ?
ਜੀਭ, ਟੰਗ ਇਹਨੂੰ ਜੀਭ ਨੂੰ ਹੀ ਕਹਿੰਦੇ ਨੇ। ਤੇ ਆਪਾਂ ਪਾਉਂਗੇ ਇਹਦੇ 'ਚ ਥੋੜ੍ਹਾ ਜਿਹਾ ਗਰਮ ਮਸਾਲਾ ਟੇਸਟ ਵਾਸਤੇ, ਥੋੜ੍ਹਾ ਜਿਹਾ ਨਮਕ।
ਨਮਕ ਪਾ ਰਹੇ ਹੋ?
ਹਾਂਜੀ, ਨਮਕ ਟੇਸਟ ਅਕੋਰਡਿੰਗ।
ਓਕੇ ਠੀਕ ਹੈ,
ਬਸ ਜੀ, ਹਰੀ ਮਿਰਚ ਪਾਈ ਹੋਈ ਹੈ। ਬਾਕੀ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ।
ਠੀਕ ਹੈ। ਲਓ ਮਿੱਤਰੋ, ਆਹ ਹੋ ਗਿਆ ਟੈਕਸਚਰ ਜਿਹੜਾ ਪਾਉਣਾ ਹੈ ਸੈਂਡਵਿਚ ਦੇ ਵਿੱਚ ਸਾਰਾ ਰੈਡੀ। ਤੇ ਮੈਂ ਬਣਾਉਣਾ ਚਾਹ, ਹੈਲਪ ਕਰ ਦਿੰਦੇ ਆ ਮੀਤ ਦੀ ਕਿਉਂਕਿ ਗਰਮੀ ਬਹੁਤ ਆ। ਤੇ ਤੁਸੀਂ ਬਣਾਓ ਸੈਂਡਵਿਚ, ਮੈਂ ਬਣਾਉਣਾ ਚਾਹ, ਠੀਕ ਆ? ਚਾਹ ਪੀ ਕੇ ਦੇਖਿਓ, ਇੱਕ ਨੰਬਰ ਬਣਾਊਗਾ।
ਓਕੇ। ਆਪਾਂ ਬ੍ਰੈਡਾਂ ਨੂੰ ਕਰ ਲਾਂਗੇ ਐਦਾਂ ਫਿਲ, ਠੀਕ ਆ ਜੀ, ਚੰਗੀ ਤਰ੍ਹਾਂ। ਬਹੁਤ ਹੀ ਯੰਮੀ ਲੱਗਣਗੇ ਇਹ ਬਣ ਕੇ, ਦੇਖਿਓ ਤੁਸੀਂ। ਮੈਂ ਘਰੇ ਐਵੇਂ ਹੀ ਬਣਾਉਂਦੀ ਹਾਂ ਇਹਨਾਂ ਨੂੰ। ਪ੍ਰੋਪਰ ਚੰਗੀ ਤਰ੍ਹਾਂ ਫਿਲ ਕਰ ਲੈਣੇ। ਇਹ ਲਓ ਜੀ, ਆਪਾਂ ਲਾ ਤੇ ਆਲੂ, ਉੱਪਰ ਲਾਤਾ ਆਪਾਂ ਬ੍ਰੈਡ। ਇੱਦਾਂ ਆਪਾਂ ਸਾਰੇ ਰੈਡੀ ਕਰ ਲੈਂਦੇ ਹਾਂ ਜਿੰਨੇ ਆਪਾਂ ਖਾਣੇ ਨੇ।
ਨੈਕਸਟ ਕਰ ਰਹੀ ਹਾਂ ਮੈਂ ਰੈਡੀ।
ਹਰੀ ਮਿਰਚਾਂ ਦਾ ਵੀ ਅਲੱਗ ਹੀ ਸਵਾਦ ਆਊਗਾ ਨਾ ਵਿੱਚ।
ਬਹੁਤ ਵਧੀਆ ਟੇਸਟ ਆਊਗਾ ਇਹਨਾਂ ਦਾ ਵੀ, ਦੇਖਿਓ ਤੁਸੀਂ।
ਤੁਸੀਂ ਮਿੱਤਰੋ ਬਾਜ਼ਾਰ ਦੀਆਂ ਚੀਜ਼ਾਂ ਖਾਣੀਆਂ ਅਵੋਇਡ ਕਰੋ, ਆਪਣੇ ਘਰੇ ਚੀਜ਼ਾਂ ਬਣਾ ਕੇ ਖਾਇਆ ਕਰੋ, ਵਧੀਆ ਯਾਰ ਘਰ ਦੀ ਚੀਜ਼ਾਂ ਖਾਣ ਨਾਲ। ਠੀਕ ਹੈ, ਪਤਾ ਤਾਂ ਹੈ ਵੀ ਆਪਾਂ ਕਿਵੇਂ ਕਿਵੇਂ ਬਣਾਇਆ। ਅੱਛਾ, ਇੱਕ ਚੀਜ਼ ਹੋਰ ਵੀ ਆ, ਜੇ ਮਤਲਬ ਵੀ ਆਪਾਂ ਘਰੇ ਬਣਾ ਰਹੇ ਹਾਂ, ਘਰੇ ਤਾਂ ਸਾਰਾ ਸਮਾਨ ਆਪਣਾ ਪਿਆ ਹੀ ਹੁੰਦਾ, ਬਾਹਰੋਂ ਆਪਾਂ ਨੂੰ ਖਰੀਦ ਕੇ ਲਿਆਉਣਾ ਪੈਂਦਾ ਉਹ ਚੀਜ਼ਾਂ।
ਉਹਦੇ ਪੈਸੇ ਵੀ ਲੱਗਦੇ ਨੇ, ਇੱਕ ਸਾਫ਼ ਸਫਾਈ ਵੀ ਨਹੀਂ ਹੁੰਦੀ ਹੈਗੀ ਉਹਨਾਂ ਦੀ, ਮੱਖੀਆਂ।
ਹਾਂ, ਪੈਸੇ ਪੈਸੇ ਵੀ ਲੱਗਦੇ, ਸਾਫ਼ ਸਫਾਈ ਵੀ, ਨਾਲੇ ਇੱਕ ਮਹਿੰਗਾ ਵੀ ਆ, ਮਹਿੰਗਾ ਵੀ ਹੁੰਦਾ ਨਾ। ਅਤੇ ਇਸ 'ਚ ਇਸ ਤੋਂ ਚੰਗਾ ਕਿ ਆਪਾਂ ਆਪਣੇ ਘਰੇ ਸਾਰਾ ਸਮਾਨ ਹੁੰਦਾ, ਇੱਕ ਕੇ ਦਸ ਵੀਹ ਰੁਪਏ ਦਾ ਬ੍ਰੈਡ ਦਾ ਪੈਕਟ ਹੀ ਆਉਂਦਾ, ਤੁਸੀਂ ਆਪਣਾ ਲਿਆ ਕੇ ਘਰੇ ਬਣਾਓ ਅਤੇ ਸਭ ਤੋਂ ਵਧੀਆ ਚੀਜ਼, ਨਾਲੇ ਆਪਣੇ ਹੱਥ ਨਾਲ ਬਣੀ ਹੁੰਦੀ ਚੀਜ਼, ਪਤਾ ਹੁੰਦਾ ਕਿਵੇਂ ਕਿਵੇਂ ਬਣੀ ਹੈ, ਅਤੇ ਬਾਕੀ ਜਿਹੜੀ ਚੀਜ਼ ਆਪਾਂ ਘਰੇ ਬਣਾਈਏ ਉਹ ਹੁੰਦੀ ਵੀ ਘੈਂਟ ਬਣਦੀ ਹੈ ਫਿਰ।
ਆਪਣਾ ਲੈ ਕੇ ਆਪਣਾ ਘਰੇ ਬਣਾਓ, ਬਹੁਤ ਹੀ ਯੰਮੀ ਬਣਦੇ ਨੇ, ਬਹੁਤ ਟੇਸਟੀ ਬਣਦੇ ਨੇ।
ਅਤੇ ਇੱਕ ਗੱਲ ਹੋਰ, ਮੈਂ ਜਿੰਨੀ ਵਾਰੀ ਵੀ ਚਾਹ ਬਣਾ ਕੇ ਪਿਆਈ ਹੈ ਇਹਨਾਂ ਨੂੰ ਸਾਰਿਆਂ ਨੂੰ, ਮੇਰੀ ਚਾਹ ਵਧੀਆ ਲੱਗਦੀ ਆ।
ਹਾਂਜੀ,
ਕਿਆ ਵੀ ਚਾਹ ਫਿਰ ਆਪਾਂ ਬਣਾਈ ਦੀ ਹੈ ਜੀ ਆ ਅਮਲੀਆਂ ਵਾਲੀ, ਅਮਲੀ ਵਾਲੀ ਚਾਹ ਯੋ ਯੋ ਮੈਨ। ਲਓ ਵੀ ਮਿੱਤਰੋ, ਬਟਰ ਰੱਖ ਕੇ ਮੀਤ ਨੇ ਰੱਖ ਦੇ ਸੈਂਡਵਿਚ। ਮੀਤ, ਜਿਵੇਂ ਮਤਲਬ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਜਿਹੜੀ ਚੀਜ਼, ਉਹ ਐਂ ਡਿਜ਼ਾਈਨ 'ਚ ਪੈ ਜਾਂਦੀ ਉਵੇਂ।
ਉਹ ਇਹ ਵੀ ਪੈਣਗੇ ਇਹਦੇ ਤੇ ਵੀ।
ਕਿਆ ਬਾਤ ਆ ਬਾਬੇ। ਅਤੇ ਇਹ ਚੀਜ਼ਾਂ ਕੋਈ ਜ਼ਿਆਦਾ ਮਹਿੰਗੀ ਆਈਟਮ ਨਹੀਂ, ਤੁਸੀਂ ਆਪਣੇ ਘਰੇ ਰੱਖੋ। ਬਾਕੀ ਮੇਰੇ ਹਿਸਾਬ ਨਾਲ ਤਾਂ ਹੋਊਗੀ ਸਾਰਿਆਂ ਦੇ ਘਰੇ ਹੈ ਨਾ, ਕਿਉਂਕਿ ਚਲੋ ਆਪਾਂ ਹੱਥ ਨਾਲ ਹੀ ਮੱਖਣ ਲਾ ਤਾ, ਕੋਈ ਚੱਕਰ ਹੀ ਨਹੀਂ।
ਇਹ ਨਾ ਮੈਲਟ ਹੋਇਆ ਹੋਇਆ ਸੀਗਾ ਚਮਚ ਵਗੈਰਾ, ਹੁਣ ਮੈਨੂੰ ਫਿਰ ਗਰਮ ਕਰਨਾ ਪੈਣਾ ਸੀਗਾ, ਸੋ ਹੱਥ ਨਾਲ ਵਧੀਆ ਇਹ ਬਟਰ ਲੱਗ ਜਾਂਦਾ।
ਹੂੰ ਹੂੰ ਹੂੰ। ਚਲੋ ਗੇਰ ਦੋ ਸ਼ਟਰ ਹੁਣ।
ਸ਼ਟਰ ਵੇਟ, ਦੂਜੀ ਸਾਈਡ ਦੇਖਣਾ ਮੈਂ, ਬ੍ਰੈਡ ਉਹ ਤਾਂ ਹੋ ਗਿਆ, ਬਟਰ ਵਾਲਾ ਤਾਂ ਹੋ ਗਿਆ, ਚੈੱਕ ਕਰਾਂ ਉਹਨਾਂ ਨੂੰ, ਨਹੀਂ ਤਾਂ ਆਪਾਂ ਸਾਈਡ ਚੇਂਜ ਕਰ ਦਿੰਦੇ ਹਾਂ।
ਓਕੇ, ਮਤਲਬ ਬਟਰ ਲਾਉਣਾ ਦੋਵੇਂ ਪਾਸੇ ਜ਼ਰੂਰੀ ਆ ਹੁੰਦਾ ਨਾ।
ਹਾਂਜੀ ਹਾਂਜੀ,
ਠੀਕ ਆ। ਕਿਵੇਂ
ਬਹੁਤ ਕਰੰਚੀ ਜਿਹੇ ਬਣਦੇ ਨੇ ਉਹਦੇ ਨਾਲ।
ਬਟਰ ਲਾ ਕੇ?
ਹਾਂਜੀ
ਠੀਕ ਹੈ, ਠੀਕ ਹੈ। ਲੋ ਵੀ ਮਿੱਤਰੋ, ਲੱਗ ਗਿਆ ਮੱਖਣ ਤੇ ਗੇਰ ਦੋ ਭਾਈ ਸ਼ਟਰ ਹੋਣਾ। ਲਓ ਜੀ, ਕਰਤਾ ਪਲੱਗ ਔਨ ਤੇ ਕਰਤਾ ਸ਼ਟਰ ਬੰਦ। ਲਓ ਮੈਂ ਲਓ ਲਓ ਮੈਂ
ਯਾਰ ਹੱਥ, ਇੱਕ ਮਿੰਟ ਕਰੋ, ਨੀਚੇ ਨੂੰ ਪ੍ਰੈਸ ਕਰਿਓ ਬਸ।
ਲਓ ਜੀ, ਕਰਤਾ ਬੰਦ। ਮਿਲਦੇ ਹਾਂ ਹੁਣ ਫਿਰ, ਹੋ ਜਾਣ ਦੋ। ਇੱਧਰ ਆਪਣਾ ਪਾਣੀ ਉਬਲਣ ਲੱਗ ਗਿਆ, ਚਾਹ ਬਣਾਉਂਦੇ ਹਾਂ। ਆਪਣੇ ਕੋਲ ਇੱਕ ਯੰਤਰ ਰੱਖਿਆ ਹੋਇਆ ਚਾਹ ਵਾਸਤੇ ਆਪਾਂ ਕਿਸ।
ਥੋੜਾ ਜਿਹਾ ਮਸਾਲਾ ਪਾਇਓ, ਇੱਕ ਜ਼ਿਆਦਾ ਨਾ ਪਾਇਓ, ਇੱਕ ਦਿਨ ਕੌੜੀ ਕਰਤੀ ਸੀਗੀ ਚਾਹ।
ਇੱਕ ਦਿਨ ਬਾਬੇ ਕੀ ਹੋਇਆ, ਮੈਂ ਲੱਗਿਆ ਚਾਹ ਬਣਾਉਣ, ਪਸੀਨਾ ਬੜਾ ਰਿਹਾ ਯਾਰ। ਮੈਂ ਲੱਗਿਆ ਚਾਹ ਬਣਾਉਣ, ਮੈਂ ਮਸਾਲਾ ਪਾਤਾ ਜ਼ਿਆਦਾ। ਮੈਂ ਵੀ ਕਿਹਾ, ਮੈਂ ਕਿਹਾ ਚਾਹ ਬੜੀ ਸਵਾਦ ਬਣਾਈ ਹੈ। ਜਦ ਦੇਖਿਆ ਇਹਨੇ ਵੀ ਕਹਿੰਦੇ ਕੌੜੀ ਬਹੁਤ ਆ।
ਦੋ ਦੋ ਸਾਰਿਆਂ ਦੇ।
ਉਹ ਹਾਂਜੀ ਹਾਂਜੀ। ਲਓ ਵੀ, ਪਾ ਤਾ ਮਸਾਲਾ ਆਪਾਂ।
ਤੁਸੀਂ ਮਿੱਤਰੋ ਇੱਕ ਚੀਜ਼ ਦੇਖੀ ਹੋਣੀ, ਜਿਵੇਂ ਤੁਸੀਂ ਆਪਣਾ ਫੇਸਬੁੱਕ 'ਤੇ ਜਾਂ ਕੋਈ ਉੱਦਾਂ ਤੁਸੀਂ ਕੋਈ ਵੀਡੀਓ ਦੇਖਦੇ ਹੋ ਨਾ, ਤੇ ਜਿਵੇਂ ਮਤਲਬ ਫੂਡ ਫਾਡ ਬਣਾਉਂਦੇ ਨੇ ਹਨਾ, ਸੌਰੀ ਯਾਰ ਬਹੁਤ ਪਸੀਨਾ ਆ ਰਿਹਾ, ਤੇ ਜਿਹੜੇ ਫੂਡ ਵਗੈਰਾ ਬਣਾਉਂਦੇ ਨੇ ਹਨਾ,
ਅਸੀਂ ਪੱਖਾ ਤਾਂ ਨਹੀਂ ਚਲਾ ਰਹੇ, ਫਿਰ ਆਵਾਜ਼ ਆਉਂਦੀ ਹੈ ਵਿੱਚ।
ਆਵਾਜ਼ ਆਉਂਦੀ ਹੈ, ਆਵਾਜ਼ ਕਲੀਅਰ ਨਹੀਂ ਆਉਣੀ ਤੁਹਾਨੂੰ। ਜਿਵੇਂ ਫੂਡ ਬਣਾਉਂਦੇ ਨੇ ਨਾ, ਫਿਰ ਜਦੋਂ ਮਤਲਬ ਪੁੱਛਦੇ ਨੇ ਨਾ ਫੂਡ ਵਲੋਗਰ ਜਾ ਕੇ ਉਹਨਾਂ ਨੂੰ ਕਿ ਤੁਸੀਂ ਕੀ ਕੀ ਪਾ ਰਹੇ ਹੋ, ਫਿਰ ਉਹਨਾਂ ਕੋਲ ਇੱਕ ਗੱਲ ਹੁੰਦੀ ਹੈ, ਸਾਡੇ ਕੋਲ ਇੱਕ ਸੀਕਰੇਟ ਮਸਾਲਾ, ਤਾਂ ਕਰਕੇ ਸਾਡੇ ਕੋਲ ਵੀ ਸਾਡੇ ਚਾਹ ਦਾ ਚਾਹ ਦਾ ਕਿਸੇ ਨੂੰ ਦੱਸਣਾ ਨਹੀਂ, ਕਿਉਂਕਿ ਸਾਡੀ ਚਾਹ ਦਾ ਸੀਕਰੇਟ ਮਸਾਲਾ ਇਹ।
ਸੀਕਰਟ ਮਸਾਲਾ।
ਹੁਣ ਇਹ ਤੋਂ ਬਾਅਦ ਆਪਾਂ ਕੁੱਟਾਂਗੇ, ਨਾਲੇ ਪਾਵਾਂਗੇ ਇਲਾਇਚੀ, ਨਾਲੇ ਫਿਰ ਪਾਵਾਂਗੇ ਇਹ 'ਚ ਚੀਨੀ ਚਾਹ ਪੱਤੀ। ਲਓ ਵੀ ਮਿੱਤਰੋ, ਪਹਿਲਾਂ ਪਾ ਲਈਏ ਚਾਹ ਪੱਤੀ। ਮਿੱਤਰੋ ਚੀਨੀ ਆਪਾਂ ਪਾਉਂਦੇ ਹਾਂ, ਪਹਿਲਾਂ ਮੀਤ ਦੀ ਸੁਣ ਲਈਏ ਗੱਲ। ਦਿਖਾਓ ਵੀ ਕਰਾਊਡ, ਉਹ ਬੱਲੇ, ਰੂਹ ਖੁਸ਼ ਹੋ ਗਿਆ ਅੱਜ ਤਾਂ। ਹਾਂ ਹਾਂ ਹਾਂ, ਦੇਖੋ ਮਿੱਤਰੋ ਚੈੱਕ ਕਰੋ, ਕਿਉਂ ਬਾਜ਼ਾਰ ਵਾਲੇ ਤੋਂ ਵੀ ਇੱਕ ਨੰਬਰ ਬਣੇ ਨੇ, ਘਰ ਦੀ ਚੀਜ਼ ਨਾਲੇ ਵਧੀਆ। ਲਓ ਵੀ ਮਿੱਤਰੋ ਚੈੱਕ ਕਰੋ ਫਿਰ ਗੱਲਬਾਤ, ਜਿਹੜਾ ਨਜ਼ਾਰਾ ਆਉਣਾ ਨਾ ਚਾਹ ਨਾਲ ਖਾਣ ਦਾ, ਕਿਆ ਹੀ ਬਾਤਾਂ ਨੇ। ਮਿੱਤਰੋ ਹੁਣ ਪਾ ਲਈਏ ਚੀਨੀ ਤੇ ਫਿਰ ਮਿਲਦੇ ਹਾਂ ਆਪਾਂ। ਇੱਧਰ ਮੀਤ ਵੀ ਰੈਡੀ ਕਰੀ ਜਾਂਦੀ ਹੈ, ਇੱਧਰ ਮੈਂ ਆਪਣੀ ਚਾਹ ਬਣਾ ਲਾਂ ਭੁੱਕੀ ਵਾਲੀ। ਲੋ ਮਿੱਤਰੋ ਦੁੱਧ ਆਪਾਂ ਪਾਤਾ ਸੀ ਤੇ ਹੁਣ ਪਾਵਾਂਗੇ ਆਪਾਂ ਉੱਪਰੋਂ ਇਲਾਇਚੀ, ਕਿਉਂਕਿ ਇਲਾਇਚੀ ਆਪਾਂ ਪਾ ਦੀ ਸੀਗੀ। ਚਾਹ ਰਿੱਝ ਜੇ ਹੁਣ ਆਪਣੀ, ਸੈਂਡਵਿਚ ਰੈਡੀ ਨੇ। ਸਭ ਤੋਂ ਪਹਿਲਾਂ ਦੇ ਦਈਏ ਮੰਮੀ ਉਹਨਾਂ ਨੂੰ ਤੇ ਉਸ ਤੋਂ ਬਾਅਦ ਪਾ ਕੇ ਆਪਾਂ ਚੱਲਦੇ ਹਾਂ ਅੰਦਰ, ਫਿਰ ਆਪਾਂ ਖਾਂਦੇ ਹਾਂ। ਠੀਕ ਹੈ ਮਨਮੀਤ? ਤੇ ਪਹਿਲਾਂ ਡੈਡੀ ਉਹਨਾਂ ਨੂੰ ਦੇ ਦਈਏ, ਚਾਹ ਵੀ ਰੈਡੀ ਹੈ, ਸੈਂਡਵਿਚ ਵੀ ਰੈਡੀ ਹੈ, ਦੇ ਕੇ ਫਿਰ ਆਪਾਂ ਅੰਦਰ ਚੱਲਦੇ ਹਾਂ, ਫਿਰ ਤੁਹਾਨੂੰ ਦੱਸਦੇ ਕਿਵੇਂ ਬਣੇ ਨੇ। ਓਕੇ ਰਿਪੋਰਟ ਆ। ਲਓ ਮਿੱਤਰੋ ਚਾਹ ਆਪਾਂ ਲੈ ਆਂਦੀ ਤੇ ਚਾਹ ਆਪਾਂ ਲੈ ਆਂਦੀ, ਮੀਤ ਲੈ ਕੇ ਆ ਰਹੀ ਆ ਸੈਂਡਵਿਚ, ਕਿਉਂਕਿ ਲਾਸਟ ਰਹਿ ਗਏ ਸੀਗੇ ਦੋ ਬਣਨ ਵਾਲੇ, ਉਹ ਬਣ ਰਹੇ ਨੇ। ਚਾਹ ਆਪਣੀ ਰੈਡੀ ਆ ਤੇ ਚਾਹ ਨਾਲ ਖਾਵਾਂਗੇ ਸੈਂਡਵਿਚ। ਬਾਕੀ ਮਿੱਤਰੋ ਵਧੀਆ, thank you so much ਸਾਰਿਆਂ ਨੂੰ, ਬਹੁਤ ਵਧੀਆ ਪਿਆਰ ਦੇਈ ਜਾਂਦੇ ਹੋ ਤੇ ਵੀਡੀਓ ਲਾਈਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਮੀਤ ਆ ਜਾਏ ਇੱਕ ਵਾਰੀ, ਫਿਰ ਕਰਦੇ ਹਾਂ ਕੈਮਰਾ ਔਨ। ਲੋ ਵੀ ਮਿੱਤਰੋ ਮੀਤ ਵੀ ਆ ਗਈ। ਲਿਆਓ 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 ਲਿਆਓ। ਓ ਵਾਓ, that's great, ਕਿੰਨੇ ਘੈਂਟ ਲੱਗ ਰਹੇ ਨੇ ਨਾ। ਤੇ ਬਾਕੀ ਮਿੱਤਰੋ ਖਾਂਦੇ ਆ ਹੁਣ ਤੇ ਕਰਦੇ ਆ ਟੇਸਟ ਤੇ ਦੇਖਦੇ ਆ। ਮੀਤ ਘਰ ਟੇਸਟ ਫਿਰ, ਨਾਲੇ ਪੀ ਡਰਾਈਵਰ ਵਾਲੀ ਚਾਹ। ਤੇ ਕਰਦੇ ਆ ਮਿੱਤਰੋ test taste Test sorry ਮਿੱਤਰੋ, ਚਲੋ ਇਹ ਤਾਂ ਹਾਸੀਆਂ ਖੇਡੀਆਂ ਨੇ ਯਾਰ, ਤੁਹਾਡੇ ਨਾਲ ਹਸਾ ਲੈਣੇ ਦੋ ਘੜੀ।
test. ਐਵੇਂ ਬਣਨੇ।
ਹੂੰ ਦੋ ਘੜੀ ਹੱਸ ਲੈਂਦੇ ਆ।
ਬੜੇ ਕਰੰਚੀ ਨੇ ਯਾਰ।
ਆਹ ਥੱਲੇ ਵਾਲੇ ਹੋ ਗਏ ਥੋੜੇ ਜਿਹੇ ਸੌਫਟ।
ਬਾਕੀ ਘੈਂਟ ਬਣੇ ਨੇ ਬੱਬੇ ਉਹ। ਆਪਣੇ ਘਰੇ ਟਰਾਈ ਕਰਿਆ ਕਰੋ ਬਾਹਰਲਾ ਫੂਡ। ਠੀਕ ਆ ਦੋਸਤੋ, ਮਿਲਦੇ ਆ ਕਿਸੇ ਨੈਕਸਟ ਵੀਡੀਓ ਚ। Till then bye, take care. ਤੇ ਖਾ ਲਈਏ ਸੈਂਡਵਿਚ। ਤੁਸੀਂ ਵੀ ਘਰੇ ਆਪਣੇ ਜ਼ਰੂਰ ਟਰਾਈ ਕਰਿਆ ਕਰੋ ਫੂਡ। ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਚ। Till then bye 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 bye. ਠੀਕ ਹੈ ਮਿੱਤਰੋ, ਮਿਲਦੇ ਆ ਕਿਸੇ ਨੈਕਸਟ ਵੀਡੀਓ ਚ।